ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕਿਸ ਤਰ੍ਹਾਂ ਵੇਖਦੇ ਹੋ?
ਮੇਰਾ ਨਾਮ ਮਨੀਸ਼ਾ ਹੈ ਤੇ ਅਸੀਂ ਪੰਜਾਬ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ ਜੀ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਅੰਮ੍ਰਿਤਸਰ ਦਰਬਾਰ ਸਾਹਿਬ ਜਾਣ ਦਾ, ਮੱਥਾ ਟੇਕਣ ਦਾ। ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਅੱਜ ਇਹ ਬੱਸ ਕਿੱਥੇ ਜਾ ਰਹੀ ਹੈ?
ਅੰਮ੍ਰਿਤਸਰ ਤੇ ਦਮਦਮਾ ਸਾਹਿਬ।
ਆਪਾਂ ਨੇ ਦੀ ਇੰਟਰਵਿਊ ਲੈਣਾ ਚਾਹਤੇ ਹਾਂ। ਆਪਾਂ ਨਹੀਂ।
ਆ ਜਾਓ ਵੀ, ਆ ਜਾਓ, ਆ ਜਾਓ।
ਬੋਲੋ।
ਹਾਂ, ਬੋਲੋ ਜੀ।
ਬੋਲੋ।
ਇਹ ਬੋਲਦੀ ਹੁੰਦੀ ਹੈ।
ਕੀ ਬੋਲੂੰਗੀ ਅੰਕਲ ਜੀ, ਮੈਂ ਤਾਂ ਨਹੀਂ
ਤੀਰਥ ਯਾਤਰਾ ਵਾਸਤੇ ਬੋਲਣਾ ਹੈ।
ਕੀ ਬੋਲੂੰਗੀ?
ਲਿਆ ਫੋਨ ਮੈਨੂੰ ਫੜਾ ਦੇ।
ਅਰੇ ਤੂੰ ਬੋਲ ਦੇ।
ਨਾ ਨਾ, ਤੂੰ ਬੋਲ।
ਅੰਕਲ ਜੀ, ਮੇਰੇ ਤੋਂ ਬੋਲਿਆ ਨਹੀਂ ਜਾਣਾ।
ਨਹੀਂ ਨਹੀਂ, ਬੋਲ ਬੋਲ, ਬੱਚਿਆਂ ਨਾਲ ਵੀ
ਡਰਦੇ ਆ।
ਅੱਜ ਜੋ ਤੀਰਥ ਯਾਤਰਾ ਵਾਸਤੇ ਤੁਸੀਂ ਜਾ ਰਹੇ ਹੋ, ਕੀ ਮਹਿਸੂਸ ਕਰ ਰਹੇ ਹੋ? ਮੁੱਖ ਮੰਤਰੀ ਪੰਜਾਬ ਵੱਲੋਂ ਜੋ ਯਾਤਰਾ ਚਾਲੂ ਕੀਤੀ ਗਈ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅਹ ਵਧੀਆ ਮਹਿਸੂਸ ਕਰ ਰਹੇ ਹਾਂ ਜੀ। ਆਪਾਂ ਜਾ ਕੇ ਹਨਾ ਉੱਥੇ ਬਹੁਤ
ਹੱਸਣਾ ਨਹੀਂ ਹੈਗਾ।
ਨਹੀਂ ਅੰਕਲ ਜੀ, ਨਹੀਂ ਬੋਲੇ ਜਾਣੇ।
ਤੁਸੀਂ ਬੋਲੋ।
ਸਟ੍ਰੀਕ ਬਣਾਉਣ ਲੱਗ ਗਈ।
ਆ ਆ
ਨਹੀਂ ਨਹੀਂ, ਉਹ ਭੁੱਲ ਗਏ, ਉਹ ਮੈਨੂੰ ਨਹੀਂ ਬੋਲਣਾ।
ਬੱਸ ਦੇ ਅੱਗੇ ਆ ਜਾਓ ਸਾਰੇ।
ਇੱਧਰ ਨੂੰ ਆਇਓ ਬਾਈ, ਇੱਧਰ ਨੂੰ। ਅੱਗੇ ਨੂੰ ਆਇਓ ਭਾਈ, ਅੱਗੇ ਨੂੰ।
ਦੱਸਣਗੇ।
ਉਹਨਾਂ ਨੂੰ ਬੁਲਾ ਲਓ। ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਜੋ ਤੀਰਥ ਯਾਤਰਾ ਚਲਾਈ ਗਈ ਹੈ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਇਹਨਾਂ ਨੇ ਸਾਨੂੰ ਫ੍ਰੀ ਬੱਸ ਸੇਵਾ ਕੀਤੀ ਤੀਰਥ ਯਾਤਰਾ ਜਾਣ ਤੇ।
ਅੱਜ ਕਿੱਥੋਂ ਦੀ ਯਾਤਰਾ ਕਰ ਰਹੇ ਹੋ?
ਅੱਜ ਪਹਿਲਾਂ ਤਲਵੰਡੀ ਸਾਬੋ, ਉਸ ਤੋਂ ਬਾਅਦ ਸ੍ਰੀ ਹਰਿਮੰਦਰ ਸਾਹਿਬ।
ਕੀ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ। ਹਰਿਮੰਦਰ ਸਾਹਿਬ ਰਾਤ ਲਾਵਾਂਗੇ, ਅਗਲੇ ਦਿਨ ਵਾਪਸ ਆਵਾਂਗੇ।
ਅੱਜ ਮੰਨੀ ਜੀ, ਫੇਰ ਇੱਕ ਵਾਰ ਜਿਹੜਾ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ ਬੱਸ ਰਵਾਨਾ ਕੀਤੀ ਜਾ ਰਹੀ ਹੈ। ਅੱਜ ਯਾਤਰਾ ਕਿੱਧਰ ਨੂੰ ਜਾ ਰਹੀ ਹੈ ਤੇ ਕਿੰਨੀ ਜਿਹੜੀ ਇਹ ਯਾਤਰਾ ਹੈ?
ਦੇਖੋ ਜੀ, ਜਿਹੜੀ ਇਹ ਪੰਜਾਬ ਸਰਕਾਰ ਹੈ, ਸਭ ਧਰਮਾਂ ਦਾ ਸਤਿਕਾਰ ਕਰਨ ਵਾਲੀ ਸਰਕਾਰ ਹੈ ਤੇ ਇਹ ਜਿਹੜੇ ਸਾਡੇ ਸੂਬੇ ਦੇ ਸ਼ਰਧਾਲੂ ਆ, ਉਹਨਾਂ ਲਈ ਅ, ਵੱਖ-ਵੱਖ ਜਿਹੜੇ ਧਾਰਮਿਕ ਸਥਾਨ ਆ, ਉਹਨਾਂ ਦੀ ਤੀਰਥ ਯਾਤਰਾ ਕਰਨ ਵਾਸਤੇ ਅ, ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਅ, ਸਾਡੇ ਹਲਕੇ ਦੇ ਵਿੱਚ ਸਾਡੇ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੀ ਯੋਗ ਰਹਿਨੁਮਾਈ ਦੇ ਹੇਠ ਸ਼ੁਰੂ ਕੀਤੀ ਗਈ ਸੀ। ਉਹਦੇ ਤਹਿਤ ਜਿਹੜੇ ਵੱਖ-ਵੱਖ ਧਾਰਮਿਕ ਸਥਾਨ ਨੇ ਸਾਡੇ, ਉੱਥੇ ਬੱਸਾਂ ਭੇਜੀਆਂ ਜਾਂਦੀਆਂ ਹਨ। ਅ, ਲਗਭਗ ਨੌਵੀਂ ਬੱਸ ਹੈ ਅ, ਜਿਹੜੀ ਸ- ਇੱਕ ਤੀਰਥ ਯਾਤਰਾ ਯੋਜਨਾ ਤਹਿਤ ਤੀਜੀ ਹੈ ਤੇ ਬਾਕੀ ਅਸੀਂ ਪਰਸਨਲ ਤੌਰ ਤੇ ਆਪਦੇ ਕੋਲੋਂ ਛੇ ਬੱਸਾਂ ਉਹ ਜਿਹੜੇ ਵੱਖ-ਵੱਖ ਸਥਾਨ ਸੀਗੇ, ਅ, ਜਿਵੇਂ ਕਿ ਸ਼੍ਰੀ ਨੈਣਾ ਦੇਵੀ ਜੀ, ਸ਼੍ਰੀ ਜਵਾਲਾਮੁਖੀ ਜੀ, ਅ, ਸ਼੍ਰੀ ਖਾਟੂ ਸ਼ਾਮ ਜੀ, ਅਨੰਦਪੁਰ ਸਾਹਿਬ। ਤੇ ਜਿਹੜੀ ਅੱਜ ਵਾਲੀ ਬੱਸ ਹੈ, ਇਹ ਇੱਥੋਂ ਕੋਟਕਪੂਰੇ ਤੋਂ ਰਵਾਨਾ ਹੋ ਕੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਪਹੁੰਚੇਗੀ ਤੇ ਇਸ ਉਪਰੰਤ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਅ, ਸ਼੍ਰੀ ਦਰਬਾਰ ਸਾਹਿਬ ਉੱਥੇ ਸਟੇ ਹੋਏਗਾ ਤੇ ਕੱਲ੍ਹ ਇੱਦਾਂ ਦੀ ਵਾਪਸੀ ਹੋਏਗੀ। ਇਹ ਜਿਹੜੀਆਂ ਪੰਜਾਬ ਸਟੇਟ ਦੇ ਸ਼ਰਧਾ- ਸ਼ਰਧਾਲੂ ਹੈ, ਉਹਨਾਂ ਨੂੰ ਇਹ ਬੱਸਾਂ ਰਾਹੀਂ ਇਹ ਜਿਹੜਾ ਦਰਸ਼ਨ ਕਰਵਾਏ ਜਾ ਰਹੇ ਆ, ਬਿਲਕੁਲ ਮੁਫਤ ਹੈ। ਉਹਨਾਂ ਦੇ ਰਹਿਣ ਸਹਿਣ ਦਾ, ਉਹਨਾਂ ਨੂੰ ਆ ਕਿੱਟਾਂ ਪ੍ਰੋਵਾਈਡ ਕਰਵਾਈਆਂ ਗਈਆਂ, ਜਿਹੜਾ ਜਿਹੜਾ ਵਰਤੋਂ ਵਾਲਾ ਸਮਾਨ ਹੈ ਉਹਦੇ ਵਿੱਚ ਦਿੱਤਾ ਗਿਆ ਹੈ। ਤੇ ਜਿਹੜੇ ਪੰਜਾਬ ਤੋਂ ਬਾਹਰ ਦੇ ਧਾਰਮਿਕ ਸਥਾਨ ਹੈ, ਉਹਨਾਂ ਦੇ ਲਈ ਅ, ਜਿਹੜੀਆਂ ਰੇਲ ਗੱਡੀਆਂ ਦੀ ਡਿਮਾਂਡ ਕੀਤੀ ਗਈ ਸੀ, ਪਰ ਜਿਹੜੀ ਸੈਂਟਰ ਦੀ, ਕੇਂਦਰ ਦੀ ਮੋਦੀ ਸਰਕਾਰ ਹੈ, ਉਹਨਾਂ ਨੇ ਜਿਹੜੀਆਂ ਰੇਲ ਗੱਡੀਆਂ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਫਿਰ ਉਹਦੇ ਮੱਦੇਨਜ਼ਰ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਹੈ, ਉਹਨਾਂ ਵੱਲੋਂ ਜਿਹੜੇ ਹੈਗੇ ਚਾਰਟਰਡ ਹਵਾਈ ਜਹਾਜ਼, ਉਹਨਾਂ ਦਾ ਪ੍ਰਬੰਧ ਕੀਤਾ ਗਿਆ ਹੈ। ਹੁਣ ਉਹ ਜਿਹੜੇ ਅ, ਪੰਜਾਬ ਤੋਂ ਬਾਹਰ ਦੇ ਧਾਰਮਿਕ ਸਥਾਨ ਨੇ, ਉਹਨਾਂ ਦੀ ਯਾਤਰਾ ਜਿਹੜੇ ਹਵਾਈ ਜਹਾਜ਼ਾਂ ਰਾਹੀਂ ਬਿਲਕੁਲ ਫ੍ਰੀ ਕਰਵਾਈ ਜਾਏਗੀ।